ਪਹਿਲਾਂ ਪੁਰਾਣੇ ਸਮੇਂ 'ਚ ਪਤਾ ਕੀ ਹੁੰਦਾ ਸੀ? ਜਿਵੇਂ ਕਿਸੇ ਪਰਿਵਾਰ ਨੇ ਪੁੱਤ ਮੰਗਣਾ, ਕੁੜੀ ਮੰਗਣੀ ਆ, ਚਾਚੇ ਤਾਏ ਰਲ ਕੇ ਇਕੱਠੇ ਬਹਿੰਦੇ ਹੁੰਦੇ ਸੀ ਵੀ ਭਾਈ ਆਪਾਂ ਧੀ ਦਾ ਰਿਸ਼ਤਾ ਕਰਨਾ ਹੈ। ਚਾਚੇ ਤਾਏ ਇਕੱਠੇ ਬਹਿ ਕੇ ਸਲਾਹ ਕਰਦੇ ਸੀਗੇ। ਉਹਨਾਂ 'ਚ ਇੱਕ ਬਜ਼ੁਰਗ ਹੁੰਦਾ ਸੀਗਾ ਘਰ ਦਾ ਪੁਰਾਣਾ, ਜਿਹਨੂੰ ਆਪਾਂ ਦਾਦਾ ਬਾਪੂ ਕਹਿ ਦਿੰਦੇ ਆ। ਉਹਨੇ ਵਿੱਚੋਂ ਬੋਲਣਾ ਵੀ ਵੱਡੀ ਕੁੜੀ ਨੂੰ ਬੜੇ ਪ੍ਰਾਹੁਣੇ ਨੂੰ ਫੋਨ ਕਰੋ। ਕਿਉਂ ਉਹ ਟਾਈਮਾਂ 'ਚ ਚੜ੍ਹਾਈ ਹੁੰਦੀ ਸੀ ਪ੍ਰਾਹੁਣੇ ਦੀ। ਚੜ੍ਹਾਈ ਤਾਂ ਅੱਜ ਵੀ ਆ, ਪਰ ਅੱਜ ਹੁਣ ਹਾਲਾਤ ਇਹੋ ਜਿਹੇ ਹੋ ਗਏ, ਮਤਲਬ ਮਾਹੌਲ ਇਹੋ ਜਿਹਾ ਹੋ ਗਿਆ, ਜ਼ਮਾਨਾ ਬਦਲ ਗਿਆ। ਉਹ ਟਾਈਮ ਦੇ ਵਿੱਚ ਜਿਹੜਾ ਘਰ ਦਾ ਵੱਡਾ ਪ੍ਰਾਹੁਣਾ ਸੀ, ਫੁੱਫੜ ਨਾ, ਘਰ 'ਚ ਇੱਕ ਥਾਣੇਦਾਰ ਜਿੰਨੀ ਇੱਜ਼ਤ ਹੁੰਦੀ ਸੀ ਉਹਦੀ। ਇੰਨਾ ਫਰਕ ਪੈ ਗਿਆ। ਜੇ ਦੋ ਭਾਈਆਂ ਨੇ ਲੜ ਪੈਣਾ, ਪ੍ਰਾਹੁਣੇ ਨੇ ਆ ਕੇ ਰੌਲਾ ਨਿਬੇੜਨਾ ਉਹਨਾਂ ਦਾ। ਉਹਦੀ ਇੰਨੀ ਚੜ੍ਹਾਈ ਹੁੰਦੀ ਸੀ ਪ੍ਰਾਹੁਣੇ ਦੀ, ਵੱਡੇ ਦੀ। ਜਿਹੜੇ ਘਰਾਂ 'ਚ ਅੱਜ ਵੀ ਵੱਡੀ ਭੂਆ ਦੀ ਤੇ ਵੱਡੇ ਫੁੱਫੜ ਦੀ ਚੜ੍ਹਾਈ ਆ ਨਾ, ਉਹ ਘਰ ਕਰਮਾਂ ਵਾਲੇ ਨੇ। ਇੰਨਾ ਫਰਕ ਪੈ ਗਿਆ।